ਅੱਜ ਦੇ ਘਟਨਾਕ੍ਰਮ ਦੀ ਜਿੰਨੀ ਨਿੰਦਿਆ ਕੀਤੀ ਜਾਵੇ ਥੋੜ੍ਹੀ ਹੈ, ਕਿਉਂਕਿ ਇਹ ਕਿਸਮ ਦੀ ਚਾਹੀਦਾ ਤਾਂ ਇਹ ਚੰਗੇ ਪਾਸੇ ਤੁਰੀਏ। ਇਹ ਤਾਂ ਲੋਕੀ ਕੁਛ ਲੋਕੀ ਭਰਾ ਮਾਰੂ ਜੰਗ ਵਾਲੇ ਪਾਸੇ ਤੁਰੇ ਹੋਏ ਨੇ। ਮਤਭੇਦ ਸਾਡੇ ਹੋ ਸਕਦੇ ਨੇ, ਰਹਿਣਗੇ, ਦੁਨੀਆ ਦੇ ਵਿੱਚ ਰਹੇ ਆ ਸਦਾ ਹੀ ਹਮੇਸ਼ਾ, ਪਰ ਇਹ ਨਹੀਂ ਵੀ ਜਿਹਦੇ ਨਾਲ ਸਾਡੇ ਮਤਭੇਦ ਆ ਉਹਨੂੰ ਅਸੀਂ ਗੋਲੀ ਮਾਰ ਕੇ ਇੱਥੋਂ ਖਤਮ ਹੀ ਕਰ ਦਈਏ। ਲੜਾਈ ਜਿਉਂਦਿਆਂ ਦੀ ਹੁੰਦੀ ਹੈ, ਇਹ ਗੱਲਾਂ ਨਹੀਂ ਚੰਗੀਆਂ। ਬਾਕੀ ਜਿਹੜੀ ਜਗ੍ਹਾ ਚੁਣੀ ਗਈ ਉਹ ਤਾਂ ਉਦੋਂ ਵੀ ਮਾੜੀ ਗੱਲ ਹੈ ਕਿ ਗੁਰੂ ਘਰ ਦੇ ਮੂਹਰੇ, ਜਿਹਨੂੰ ਸਭ ਤੋਂ ਅਸੀਂ ਪਵਿੱਤਰ ਜਗ੍ਹਾ ਮੰਨਦੇ ਹਾਂ, ਅਕਾਲ ਤਖਤ ਸਾਹਿਬ, ਹਰਿਮੰਦਰ ਸਾਹਿਬ, ਜਿੱਥੋਂ ਪਿਛਲੀ ਸਰਕਾਰ ਵੇਲੇ ਦੀਆਂ ਕੁਝ ਗੱਲਾਂ ਦੇ ਤੌਰ 'ਤੇ ਉਹਨਾਂ ਨੂੰ ਸਜ਼ਾ ਲਾਈ ਗਈ ਹੈ ਧਾਰਮਿਕ, ਉਹ ਸਜ਼ਾ ਨੂੰ ਉਹ ਭੁਗਤਾ ਰਹੇ ਨੇ ਬੈਠੇ ਉੱਥੇ। ਜੋ ਡਿਊਟੀ ਲਾਈ ਹੈ ਸਿੰਘ ਸਾਹਿਬ ਨੇ, ਉਹ ਡਿਊਟੀ ਆਪਣੀ ਨਿਭਾ ਰਹੇ ਨੇ ਪੂਰੀ ਤਨਦੇਹੀ ਦੇ ਨਾਲ, ਅਤੇ ਉੱਥੇ ਜਾ ਕੇ ਹਮਲਾ ਕਰਨਾ ਤਾਂ ਇਹ ਮੈਂ ਕਹਿੰਦਾ ਵੀ ਜਿੰਨਾ ਵੀ ਇਸ ਗੱਲ ਦੀ ਨਿੰਦਿਆ ਕੀਤੀ ਜਾਵੇ ਉਹ ਥੋੜ੍ਹੀ ਹੈ। ਤਾਂ ਪਰਮਾਤਮਾ ਦਾ ਸ਼ੁਕਰ ਹੈ ਵੀ ਚਲੋ ਗੋਲੀ ਪਾਸੇ ਦੀ ਲੰਘ ਗਈ, ਨਹੀਂ ਕੋਈ ਨੁਕਸਾਨ ਹੋਇਆ। ਸੋ ਇਹ ਘਟਨਾ ਨੂੰ ਚੰਗਾ ਨਹੀਂ ਕਿਹਾ ਜਾ ਸਕਦਾ। ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈ, ਇਹਦੇ ਨਾਲ ਜਨਾਜ਼ਾ ਨਿਕਲਦਾ ਇੱਕ ਕਿਸਮ ਦਾ। ਜਿਹੜੇ ਦੱਸਦੇ ਆ ਵੀ ਕੱਲ੍ਹ ਦਾ ਬੰਦਾ ਉਹ ਤੁਰਿਆ ਫਿਰਦਾ ਉੱਥੇ, ਫਿਰ ਏਜੰਸੀਆਂ ਜਿਹੜੀਆਂ ਗੌਰਮੈਂਟ ਦੀਆਂ ਇੰਨੀਆਂ ਬਣਾਈਆਂ, ਇੰਨੇ ਤਨਖਾਹ ਦਿੰਦੇ ਆ, ਇੰਨੇ ਪੈਸੇ ਦਿੰਦੇ, ਉਹ ਕੀ ਕਰਦੀਆਂ ਸੀ? ਜੇ ਪਤਾ ਹੀ ਹੈ ਬੰਦਾ ਉਹ ਕ੍ਰਿਮੀਨਲ ਆ, ਉਹਦਾ ਪਾਰਾ ਰਿਕਾਰਡ ਮਾੜਾ ਹੈ, ਪਰੋਲ 'ਤੇ ਆਇਆ ਵਾ, ਅਤੇ ਉਹਦੇ 'ਤੇ ਧਿਆਨ ਹੀ ਨਹੀਂ ਦਿੱਤਾ ਗਿਆ ਇਸ ਸਿਸਟਮ ਦੇ ਵਿੱਚ। ਅਤੇ ਹਾਲਾਤ ਦਾ ਸੁਖਬੀਰ ਦਾ ਪਹਿਲਾਂ ਹੀ ਪਤਾ ਵੀ ਜੈਡ ਸਿਕਿਉਰਿਟੀ ਦੇ ਵਿੱਚ ਹੈ, ਫਿਰ ਵੀ ਇਹੋ ਜਿਹੀ ਘਟਨਾ ਹੋਣੀ ਤਾਂ ਬੜੀ ਮਾੜੀ ਗੱਲ ਹੈ। ਨਹੀਂ ਵੇਖੋ, ਉਹੀ ਤਾਂ ਗੱਲ ਕਰਦੇ ਆ ਨਾ ਵੀ ਆਪਾਂ ਉਸ ਹੁਕਮਾਂ ਦੇ ਮੁਤਾਬਕ ਹੀ ਸਾਰਾ ਕੁਝ ਹੋ ਰਿਹਾ। ਜੋ ਅਕਾਲ ਤਖਤ ਨੇ ਹੁਕਮ ਲਾਇਆ ਉਹਦੇ ਮੁਤਾਬਕ ਹੀ ਸਿਰ ਨਿਵਾ ਕੇ ਸਾਰਿਆਂ ਨੇ ਕਿਹਾ ਵੀ ਪ੍ਰਵਾਨ ਹੈ ਸਾਨੂੰ, ਅਤੇ ਉਹਦੇ ਇੱਕ ਕਿਸਮ ਦਾ ਉਲਟ ਜਾਣ ਵਾਲੀ ਗੱਲ ਹੀ ਹੈ ਨਾ। ਫਿਰ ਉੱਥੇ ਬੰਦੇ ਬੈਠੇ ਨੂੰ ਡਰਾਉਣ ਵਾਲੀ ਗੱਲ ਹੀ ਹੈ ਨਾ। ਜਾਂ ਇਹ ਤਾਂ ਚਲੋ ਪਰਮਾਤਮਾ ਦਾ ਸ਼ੁਕਰ ਹੈ ਗੋਲੀ ਪਾਸੇ ਦੀ ਲੰਘ ਗਈ, ਸਿੱਧੀ ਵੀ ਵੱਜ ਸਕਦੀ ਸੀਗੀ, ਵੱਜ ਸਕਦੀ ਸੀਗੀ। ਸੋ ਇਸ ਕਰਕੇ ਨਹੀਂ, ਮੈਂ ਫਿਰ ਉਹੀ ਗੱਲ ਕਹਿਣਾ ਵੀ ਮਤਭੇਦ ਸਾਡੇ ਕਿੰਨੇ ਵੀ ਹੋ ਸਕਦੇ ਨੇ ਕਿਸੇ ਨਾਲ, ਪਰ ਜਿਹੜੀ ਜਗ੍ਹਾ ਚੁਣਨੀ, ਇਹ ਜਿਹਾ ਸਮਾਂ ਚੁਣਨਾ, ਇਹ ਤਾਂ ਸਾਰਾ ਬਿਲਕੁਲ ਹੀ ਬਹੁਤ ਗਲਤ ਆ। ਜੇ ਬੰਦਿਆਂ ਨਾਲ ਲੜਾਈਆਂ ਲੜਦੀਆਂ ਬਾਹਰ ਟਾਈਮ ਥੋੜ੍ਹਾ, ਲੜੀ ਜਾਓ ਜਿਹਦੇ ਨਾਲ ਲੜਨਾ। ਉੱਥੇ ਤਾਂ ਇਹ ਜਿਹੇ ਗੁਰੂ ਘਰ ਦੇ ਵਿੱਚ ਜਾ ਕੇ ਇਹੋ ਜਿਹੀ ਗੱਲ ਕਰਨੀ ਤਾਂ ਮੈਂ ਕਹਿੰਦਾ ਵੀ ਇੱਦੂ ਤਾਂ ਮਾੜੀ ਕੋਈ ਹੋ ਹੀ ਨਹੀਂ ਸਕਦੀ। ਮੈਂ ਨਾ ਉਹਦੇ ਮਾਫੀ ਲੈ ਲਈ ਸੀ। ਮੈਂ ਇੱਕ ਵਿਆਹ 'ਚ ਸੀ, ਮੇਰੇ ਪੀਏ ਦੀ ਬੇਟੀ ਦਾ ਵਿਆਹ ਸੀ ਚੰਡੀਗੜ੍ਹ, ਉਹਦੇ ਕੋਈ ਖਾਣ ਲਿਆ, ਪੇਟ 'ਚ ਗੜਬੜ ਹੋ ਗਈ। ਫਿਰ ਮੈਂ ਉਹਨਾਂ ਨੂੰ ਲਿਖ ਕੇ ਭੇਜਤਾ ਸੀ ਮੈਂ ਅੱਜ ਤਰੀਕ 'ਤੇ ਆ ਨਹੀਂ ਸਕਦਾ, ਜਦੋਂ ਅਗਲਾ ਤੁਸੀਂ ਇਸ ਤਰੀਕ ਦਿਓਗੇ ਮੈਂ ਉਹਦੇ ਹਾਜ਼ਰ ਹੋ ਜਾਊਂ। ਅੱਜ ਦੇ ਘਟਨਾਕ੍ਰਮ ਦੀ ਜਿੰਨੀ ਨਿੰਦਿਆ ਕੀਤੀ ਜਾਵੇ ਥੋੜ੍ਹੀ ਹੈ, ਕਿਉਂਕਿ ਇਹ ਕਿਸਮ ਦੀ ਚਾਹੀਦਾ ਤਾਂ ਇਹ ਚੰਗੇ ਪਾਸੇ ਤੁਰੀਏ। ਇਹ ਤਾਂ ਲੋਕੀ ਕੁਛ ਲੋਕੀ ਭਰਾ ਮਾਰੂ ਜੰਗ ਵਾਲੇ ਪਾਸੇ ਤੁਰੇ ਹੋਏ ਨੇ। ਮਤਭੇਦ ਸਾਡੇ ਹੋ ਸਕਦੇ ਨੇ, ਰਹਿਣਗੇ, ਦੁਨੀਆ ਦੇ ਵਿੱਚ ਰਹੇ ਆ ਸਦਾ ਹੀ ਹਮੇਸ਼ਾ, ਪਰ ਇਹ ਨਹੀਂ ਵੀ ਜਿਹਦੇ ਨਾਲ ਸਾਡੇ ਮਤਭੇਦ ਆ ਉਹਨੂੰ ਅਸੀਂ ਗੋਲੀ ਮਾਰ ਕੇ ਇੱਥੋਂ ਖਤਮ ਹੀ ਕਰ ਦਈਏ। ਲੜਾਈ ਜਿਉਂਦਿਆਂ ਦੀ ਹੁੰਦੀ ਹੈ, ਇਹ ਗੱਲਾਂ ਨਹੀਂ ਚੰਗੀਆਂ। ਬਾਕੀ ਜਿਹੜੀ ਜਗ੍ਹਾ ਚੁਣੀ ਗਈ ਉਹ ਤਾਂ ਉਦੋਂ ਵੀ ਮਾੜੀ ਗੱਲ ਹੈ ਕਿ ਗੁਰੂ ਘਰ ਦੇ ਮੂਹਰੇ, ਜਿਹਨੂੰ ਸਭ ਤੋਂ ਅਸੀਂ ਪਵਿੱਤਰ ਜਗ੍ਹਾ ਮੰਨਦੇ ਹਾਂ, ਅਕਾਲ ਤਖਤ ਸਾਹਿਬ, ਹਰਿਮੰਦਰ ਸਾਹਿਬ, ਜਿੱਥੋਂ ਪਿਛਲੀ ਸਰਕਾਰ ਵੇਲੇ ਦੀਆਂ ਕੁਝ ਗੱਲਾਂ ਦੇ ਤੌਰ 'ਤੇ ਉਹਨਾਂ ਨੂੰ ਸਜ਼ਾ ਲਾਈ ਗਈ ਹੈ ਧਾਰਮਿਕ, ਉਹ ਸਜ਼ਾ ਨੂੰ ਉਹ ਭੁਗਤਾ ਰਹੇ ਨੇ ਬੈਠੇ ਉੱਥੇ। ਜੋ ਡਿਊਟੀ ਲਾਈ ਹੈ ਸਿੰਘ ਸਾਹਿਬ ਨੇ, ਉਹ ਡਿਊਟੀ ਆਪਣੀ ਨਿਭਾ ਰਹੇ ਨੇ ਪੂਰੀ ਤਨਦੇਹੀ ਦੇ ਨਾਲ, ਅਤੇ ਉੱਥੇ ਜਾ ਕੇ ਹਮਲਾ ਕਰਨਾ ਤਾਂ ਇਹ ਮੈਂ ਕਹਿੰਦਾ ਵੀ ਜਿੰਨਾ ਵੀ ਇਸ ਗੱਲ ਦੀ ਨਿੰਦਿਆ ਕੀਤੀ ਜਾਵੇ ਉਹ ਥੋੜ੍ਹੀ ਹੈ। ਤਾਂ ਪਰਮਾਤਮਾ ਦਾ ਸ਼ੁਕਰ ਹੈ ਵੀ ਚਲੋ ਗੋਲੀ ਪਾਸੇ ਦੀ ਲੰਘ ਗਈ, ਨਹੀਂ ਕੋਈ ਨੁਕਸਾਨ ਹੋਇਆ। ਸੋ ਇਹ ਘਟਨਾ ਨੂੰ ਚੰਗਾ ਨਹੀਂ ਕਿਹਾ ਜਾ ਸਕਦਾ। ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈ, ਇਹਦੇ ਨਾਲ ਜਨਾਜ਼ਾ ਨਿਕਲਦਾ ਇੱਕ ਕਿਸਮ ਦਾ।
ਜਿਹੜੇ ਦੱਸਦੇ ਆ ਵੀ ਕੱਲ੍ਹ ਦਾ ਬੰਦਾ ਉਹ ਤੁਰਿਆ ਫਿਰਦਾ ਉੱਥੇ, ਫਿਰ ਏਜੰਸੀਆਂ ਜਿਹੜੀਆਂ ਗੌਰਮੈਂਟ ਦੀਆਂ ਇੰਨੀਆਂ ਬਣਾਈਆਂ, ਇੰਨੇ ਤਨਖਾਹ ਦਿੰਦੇ ਆ, ਇੰਨੇ ਪੈਸੇ ਦਿੰਦੇ ਆ, ਉਹ ਕੀ ਕਰਦੀਆਂ ਸੀ? ਜੇ ਪਤਾ ਹੀ ਹੈ ਬੰਦਾ ਉਹ ਕ੍ਰਿਮੀਨਲ ਆ, ਉਹਦਾ ਪਾਰਾ ਰਿਕਾਰਡ ਮਾੜਾ ਹੈ, ਪਰੋਲ 'ਤੇ ਆਇਆ ਵਾ, ਤੇ ਉਹਦੇ 'ਤੇ ਧਿਆਨ ਹੀ ਨਹੀਂ ਦਿੱਤਾ ਗਿਆ ਇਸ ਸਿਸਟਮ ਦੇ ਵਿੱਚ। ਤੇ ਹਾਲਾਤ ਦਾ ਸੁਖਵੀਰ ਦਾ ਪਹਿਲਾਂ ਹੀ ਪਤਾ ਵੀ ਜੈਡ ਸਿਕਿਉਰਿਟੀ ਦੇ ਵਿੱਚ ਹੈ, ਫਿਰ ਵੀ ਇਹੋ ਜਿਹੀ ਘਟਨਾ ਹੋਣੀ ਤਾਂ ਬੜੀ ਮਾੜੀ ਗੱਲ ਹੈ। ਨਹੀਂ ਵੇਖੋ, ਉਹੀ ਤਾਂ ਗੱਲ ਕਰਦੇ ਆ ਨਾ ਵੀ ਆਪਾਂ ਉਸ ਹੁਕਮਾਂ ਦੇ ਮੁਤਾਬਕ ਹੀ ਸਾਰਾ ਕੁਝ ਹੋ ਰਿਹਾ। ਜੋ ਅਕਾਲ ਤਖਤ ਨੇ ਹੁਕਮ ਲਾਇਆ ਉਹਦੇ ਮੁਤਾਬਕ ਹੀ ਸਿਰ ਨਵਾ ਕੇ ਸਾਰਿਆਂ ਨੇ ਕਿਹਾ ਵੀ ਪ੍ਰਵਾਨ ਹੈ ਸਾਨੂੰ, ਤੇ ਉਹਦੇ ਇੱਕ ਕਿਸਮ ਦਾ ਉਲਟ ਜਾਣ ਵਾਲੀ ਗੱਲ ਹੀ ਹੈ ਨਾ, ਫਿਰ ਉੱਥੇ ਬੰਦੇ ਬੈਠੇ ਨੂੰ ਡਰਾਉਣ ਵਾਲੀ ਗੱਲ ਹੀ ਹੈ ਨਾ। ਜਾਂ ਇਹ ਤਾਂ ਚਲੋ ਪ੍ਰਮਾਤਮਾ ਦਾ ਸ਼ੁਕਰ ਹੈ ਗੋਲੀ ਪਾਸੇ ਦੀ ਲੰਘ ਗਈ, ਸਿੱਧੀ ਵੀ ਵੱਜ ਸਕਦੀ ਸੀਗੀ, ਵੱਜ ਸਕਦੀ ਸੀਗੀ। ਸੋ ਇਸ ਕਰਕੇ ਨਹੀਂ, ਮੈਂ ਫਿਰ ਉਹੀ ਗੱਲ ਕਹਿਣਾ ਵੀ ਮਤਭੇਦ ਸਾਡੇ ਕਿੰਨੇ ਵੀ ਹੋ ਸਕਦੇ ਨੇ ਕਿਸੇ ਨਾਲ, ਪਰ ਜਿਹੜੀ ਜਗ੍ਹਾ ਚੁਣਨੀ, ਇਹ ਜਿਹਾ ਸਮਾਂ ਚੁਣਨਾ, ਇਹ ਤਾਂ ਸਾਰਾ ਬਿਲਕੁਲ ਹੀ ਬਹੁਤ ਗਲਤ ਆ। ਜੇ ਬੰਦਿਆਂ ਨਾਲ ਲੜਾਈਆਂ ਲੜਦੀਆਂ ਬਾਹਰ ਟਾਈਮ ਥੋੜ੍ਹਾ, ਲੜੀ ਜਾਓ ਜਿਹਦੇ ਨਾਲ ਲੜਨਾ। ਉੱਥੇ ਤਾਂ ਇਹ ਜਿਹੇ ਗੁਰੂ ਘਰ ਦੇ ਵਿੱਚ ਜਾ ਕੇ ਇਹੋ ਜਿਹੀ ਗੱਲ ਕਰਨੀ ਤਾਂ ਮੈਂ ਕਹਿੰਦਾ ਵੀ ਇਦੂੰ ਤਾਂ ਮਾੜੀ ਕੋਈ ਹੋ ਹੀ ਨਹੀਂ ਸਕਦੀ। ਮੈਂ ਨਾ ਉਹਦੇ ਮਾਫੀ ਲੈ ਲਈ ਸੀ। ਮੈਂ ਇੱਕ ਵਿਆਹ 'ਚ ਸੀ, ਮੇਰੇ ਪੀਏ ਦੀ ਬੇਟੀ ਦਾ ਵਿਆਹ ਸੀ ਚੰਡੀਗੜ੍ਹ, ਉਹਦੇ ਕੋਈ ਖਾਣ ਲਿਆ, ਪੇਟ 'ਚ ਗੜਬੜ ਹੋ ਗਈ। ਫਿਰ ਮੈਂ ਉਹਨਾਂ ਨੂੰ ਲਿਖ ਕੇ ਭੇਜਤਾ ਸੀ ਮੈਂ ਅੱਜ ਤਰੀਕ 'ਤੇ ਆ ਨਹੀਂ ਸਕਦਾ, ਜਦੋਂ ਅਗਲਾ ਤੁਸੀਂ ਇਸ ਤਰੀਕ ਦਿਓਗੇ ਮੈਂ ਉਹਦੇ ਹਾਜ਼ਰ ਹੋ।